ਕਿ ਇਹ ਸੰਗਲ ਤੁਸੀਂ ਆਪਣੇ ਗਲ ਦੇ ਵਿੱਚ ਕਿਉਂ ਪਾਏ?
कि आप एक जिम्मेदार आदमी से बात कर रहे हैं, हम मैं राज्यपाल हूँ, किसी एक आम बंदे से आप बात नहीं कर रहे। तो ਉਸ ਗੱਲ ਨੂੰ ਦੇਖਦੇ ਹੋਏ ਬਈ ਚਲੋ ਇੱਕ ਰਾਜਪਾਲ ਨਾਲ ਗੱਲ ਹੋਈ ਹੈ ਤੇ ਕੁਝ ਨਾ ਕੁਝ ਹੱਲ ਨਿਕਲੇਗਾ, ਪਰ ਉਹ ਸਾਨੂੰ ਕੀ ਪਤਾ ਭਾਈ ਉਹ ਵੀ ਕੁੰਭਕਰਨ ਦੀ ਨੀਂਦ ਸੋ ਜਾਏਗਾ। ਖਾਲਸਾ ਪੰਥ ਫੇਰ ਆ ਗਿਆ ਤੈਨੂੰ ਜਗਾਉਣ ਵਾਸਤੇ, ਇਹਦੀ ਗੱਲ ਫੇਰ ਸੁਣ ਲੈ, ਨਹੀਂ ਤੇ ਆਉਣ ਵਾਲਾ ਸਮਾਂ ਹੋਰ ਭਿਆਨਕ ਹੋ ਜਾਏਗਾ, ਇਹ ਤਿੱਖਾ ਮੋਰਚਾ ਹੋਰ ਕੀਤਾ ਜਾਏਗਾ। ਉਨੱਤੀ ਸਾਲ ਤੋਂ ਜੇਲ੍ਹਾਂ 'ਚ ਬੰਦ ਨੇ, ਇੱਕ ਦਿਨ ਵੀ ਉਹਨਾਂ ਨੂੰ ਪੈਰੋਲ ਨਹੀਂ ਹੈ। ਅਗਰ ਉਹਨਾਂ ਦੀ ਪੈਰੋਲ ਦੀ ਛੁੱਟੀਆਂ ਗਿਣੀਏ ਤਾਂ ਤਿੰਨ ਸਾਲ ਉਹ ਵੀ ਬਣ ਜਾਂਦੇ ਨੇ। ਜਿਹੜੀ ਜਿਹੜੀ ਪੰਥਕ ਸਰਕਾਰ ਸਾਡੀ ਕਹਿਣ ਵਾਲੀ ਅਖਵਾਣ ਵਾਲੀ, ਉਹਨੇ ਉਸ ਪੰਥਕ ਸਰਕਾਰ ਨੇ ਫਾਈਲਾਂ ਹੀ ਦੱਬਤੀਆਂ। ਉਹ ਵੀ ਸਰਬੱਤ ਖਾਲਸਾ ਦੇ ਜਥੇਦਾਰ ਸੀ, ਉਹਨੂੰ ਟੋਟੇ ਟੋਟੇ ਕਰਕੇ ਨਹਿਰਾਂ 'ਚ ਸੁੱਟਤਾ। ਔਰ ਸੰਗਤ, ਮੈਂ ਕਹਿੰਦਾ ਕੋਈ ਆਪਣੇ ਆਪ ਨੂੰ ਇੱਕ ਘੰਟਾ, ਇੱਕ ਦਿਨ, ਦੋ ਦਿਨ ਬੰਦ ਕਰਕੇ ਤੇ ਦੇਖ ਲੈ ਕਮਰੇ 'ਚ ਚੌਵੀ ਘੰਟੇ, ਉਹਦੇ ਦਿਮਾਗ ਤੇ ਕੀ ਅਸਰ ਪੈਂਦਾ। ਧੰਨ ਉਹ ਜਥੇਦਾਰ ਏ, ਧੰਨ ਉਹ ਮਾਂ ਦਾ ਪੁੱਤਰ ਏ, ਜੇ ਮੱਥੇ ਤੇ ਜਿਹੜਾ ਜੀ ਵੀ ਸ਼ਿਕਨ ਨਹੀਂ ਹੈ।
ਤੁਸੀਂ ਸੰਗਲ ਪਾਏ ਹੋਏ ਆ, ਉਹਨਾਂ ਨੂੰ ਵੀ ਮਹਿਸੂਸ ਹੁੰਦੇ ਸੰਗਲ, ਜਾਂ ਫਿਰ ਸਿਰਫ ਤੁਸੀਂ ਕੁਝ ਚੰਦ ਲੋਕ ਹੀ ਕਰ ਰਹੇ ਆ ਇਹ ਮਹਿਸੂਸ? ਹੁਣ ਤੱਕ ਕੋਈ ਪੰਥ ਦਾ ਬਣ ਕੇ ਜੀਵਿਆ, ਕਿਸੇ ਪਾਰਟੀ ਨੇ ਪੰਥ ਦਾ ਭਲਾ ਕੀਤਾ ਹੁਣ ਤੱਕ? ਵੈਸੇ ਤੁਹਾਨੂੰ ਕੀ ਲੱਗਦਾ?
ਅੱਖੀਂ ਦੇਖੀ ਚੁਰਾਸੀ ਚੁਰਾਸੀ ਜਿੱਡੀ ਮਾਰ, ਔਰ ਆਉਣ ਵਾਲਾ ਸਮਾਂ ਹੋਰ ਭਿਆਨਕ ਹੋਣ ਜਾ ਰਿਹਾ ਹੈ, ਐਡੀ ਮਾਰ ਪੈਣੀ ਹੈ ਕਿ ਪੁੱਛਣਾ ਕੁਝ।
ਫਤਿਹਗੜ੍ਹ ਸਾਹਿਬ ਤੋਂ ਇੱਕ ਮਾਰਚ ਕੌਮੀ ਇਨਸਾਫ ਮੋਰਚੇ ਦੇ ਬੈਨਰ ਦੇ ਹੇਠ ਚੰਡੀਗੜ੍ਹ ਵੱਲ ਕੂਚ ਕਰ ਰਿਹਾ, ਜਿਸ ਦੇ ਵਿੱਚ ਬਹੁਤ ਸਾਰੀਆਂ ਸੰਗਤਾਂ ਸ਼ਮੂਲੀਅਤ ਕਰ ਰਹੀਆਂ। ਤਾਂ ਇੱਕ ਸਿੰਘ ਸਾਹਿਬ ਸਾਡੇ ਨਾਲ ਹੈ ਜਿਨ੍ਹਾਂ ਨੇ ਸੰਗਲਾਂ ਦੇ ਨਾਲ ਆਪਣੇ ਆਪ ਨੂੰ ਜਕੜਿਆ ਹੋਇਆ ਹੈ। ਸਿੰਘ ਸਾਹਿਬ, ਕਿਉਂ ਇਹ ਸੰਗਲ ਧਾਰਨ ਧਾਰਨ ਕਰਨੇ ਪਏ? ਕੀ ਇਹਦੇ ਨਾਲ ਤੁਸੀਂ ਦਰਸਾਉਣਾ ਚਾਹੁੰਦੇ ਹੋ ਕਿ ਇਹ ਸੰਗਲ ਤੁਸੀਂ ਆਪਣੇ ਗਲ ਦੇ ਵਿੱਚ ਕਿਉਂ ਪਾਏ?
ਦੇਖੋ, ਆਪ ਦੇ ਚੈਨਲ ਦੇ ਮਾਧਿਅਮ ਰਾਹੀਂ ਪਹਿਲਾਂ ਵੀ ਅਸੀਂ ਸੰਗਤਾਂ ਨੂੰ ਦੱਸਿਆ ਕਿ ਇਹ ਕਿਉਂ ਕਿਉਂ ਵਾਲਾ ਸਵਾਲ ਤੇ ਆਈ ਨਹੀਂ। ਸੰਗਤਾਂ ਨੂੰ ਪਤਾ ਹੈਗਾ ਕਿ ਸਾਡੇ ਜਿਹੜੇ ਜਥੇਦਾਰ ਸਾਹਿਬ ਨੇ, ਸਰਬੱਤ ਖਾਲਸਾ ਵੱਲੋਂ ਥਾਪੇ ਗਏ ਜਥੇਦਾਰ ਜਗਤਾਰ ਸਿੰਘ ਜੀ ਹਵਾਰਾ, ਉਨੱਤੀ ਸਾਲ ਤੋਂ ਜੇਲ੍ਹਾਂ 'ਚ ਬੰਦ ਨੇ, ਇੱਕ ਦਿਨ ਵੀ ਉਹਨਾਂ ਨੂੰ ਪੈਰੋਲ ਨਹੀਂ ਹੈ। ਅਗਰ ਉਹਨਾਂ ਦੀ ਪੈਰੋਲ ਦੀ ਛੁੱਟੀਆਂ ਗਿਣੀਏ ਤਾਂ ਤਿੰਨ ਸਾਲ ਉਹ ਵੀ ਬਣ ਜਾਂਦੇ ਨੇ। ਉਨੱਤੀ ਤੇ ਤਿੰਨ ਬੱਤੀ ਸਾਲ ਹੋ ਗਏ। ਇੱਕ ਜਥੇਦਾਰ ਜਿਹੜਾ ਉਹ ਤੁਸੀਂ ਹੁਣ ਜਿਹੜਾ ਸਾਰਿਆਂ ਨੂੰ ਜਗ ਜ਼ਾਹਿਰ ਹੋ ਗਿਆ ਕਿ ਜਿਹੜੀ ਜਿਹੜੀ ਪੰਥਕ ਸਰਕਾਰ ਸਾਡੀ ਕਹਿਣ ਵਾਲੀ ਅਖਵਾਣ ਵਾਲੀ, ਉਹਨੇ ਉਸ ਪੰਥਕ ਸਰਕਾਰ ਨੇ ਫਾਈਲਾਂ ਹੀ ਦੱਬਤੀਆਂ। ਉਹ ਵੀ ਸਰਬੱਤ ਖਾਲਸਾ ਦੇ ਜਥੇਦਾਰ ਸੀ, ਉਹਨੂੰ ਟੋਟੇ ਟੋਟੇ ਕਰਕੇ ਨਹਿਰਾਂ 'ਚ ਸੁੱਟਤਾ। ਤੇ ਇੱਕ ਜਿਹੜਾ ਇੱਕ ਪਾਸੇ, ਦੂਜੇ ਪਾਸੇ ਤੁਸੀਂ ਦੇਖ ਲਓ, ਸਾਡੇ ਸਰਬੱਤ ਖਾਲਸਾ ਦੇ ਜਥੇਦਾਰ ਸੰਗਤ ਨੇ ਥਾਪੇ ਨੇ, ਉਹ ਉਹ ਉਨੱਤੀ ਸਾਲ ਹੋ ਗਏ ਨੇ ਜੇਲ੍ਹਾਂ ਦੀ ਜੇਲ੍ਹ ਵਿੱਚ ਬੰਦ ਨੇ, ਔਰ ਉਹਨਾਂ ਨੇ ਮੰਡੋਲੀ ਜੇ ਪਹਿਲਾਂ ਤਿਹਾੜ ਜੇਲ੍ਹ ਵਿੱਚ ਸੀਗੇ, ਹੁਣ ਮੰਡੋਲੀ ਜੇਲ੍ਹ ਵਿੱਚ ਬੰਦ ਨੇ। ਜਿੱਥੇ ਮੰਡੋਲੀ ਜੇਲ੍ਹ ਵਿੱਚ ਬੰਦ ਨੇ, ਚੌਵੀ ਘੰਟੇ 'ਚ ਬੰਦੀ ਹੈ ਸੰਗਤ। ਆਪ ਦੇ ਚੈਨਲ ਦੇ ਮਾਧਿਅਮ ਦੇ ਰਾਹੀਂ ਦੱਸਣਾ ਚਾਹਾਂਗੇ ਸੰਗਤ ਨੂੰ ਕਿ ਚੌਵੀ ਘੰਟੇ ਦੀ ਬੰਦੀ ਹੈ ਉਹਨਾਂ ਦੀ। ਔਰ ਸੰਗਤ, ਮੈਂ ਕਹਿੰਦਾ ਕੋਈ ਆਪਣੇ ਆਪ ਨੂੰ ਇੱਕ ਘੰਟਾ, ਇੱਕ ਦਿਨ, ਦੋ ਦਿਨ ਬੰਦ ਕਰਕੇ ਤੇ ਦੇਖ ਲੈ ਕਮਰੇ 'ਚ ਚੌਵੀ ਘੰਟੇ, ਉਹਦੇ ਦਿਮਾਗ ਤੇ ਕੀ ਅਸਰ ਪੈਂਦਾ। ਧੰਨ ਉਹ ਜਥੇਦਾਰ ਏ, ਧੰਨ ਉਹ ਮਾਂ ਦਾ ਪੁੱਤਰ ਏ, ਜੇ ਮੱਥੇ ਤੇ ਜਿਹੜਾ ਜੀ ਵੀ ਸ਼ਿਕੰਨੀ ਹੈ, ਉਹ ਸਿਰਫ ਇਹੀਓ ਕਹਿੰਦੇ ਨੇ ਕਿ ਭਾਈ ਮੇਰੀ ਜਿਹੜੀ ਕੌਮ ਹੈ ਇਕਜੁੱਟ ਹੋ ਜਾਏ, ਇੱਕ ਨਿਸ਼ਾਨ ਸਾਹਿਬ ਥੱਲੇ ਇਕੱਠੀ ਹੋ ਜਾਵੇ ਸਾਰੇ।
ਤੈਨੂੰ ਲੱਗਦਾ ਕਿ ਜਿਨ੍ਹਾਂ ਨੂੰ ਤੁਸੀਂ ਅਪੀਲ ਕਰ ਰਹੇ ਹੋ, ਸੰਗਤ ਨੂੰ ਅਪੀਲ ਕਰ ਰਹੇ ਹੋ, ਲੋਕਾਂ ਨੂੰ, ਆਵਾਮ ਨੂੰ ਕਹਿ ਰਹੇ ਹੋ ਬਈ ਇਹ ਉਹਨਾਂ ਨੂੰ ਅਹਿਸਾਸ ਹੈਗਾ ਇਸ ਚੀਜ਼ ਦਾ ਜਿਹੜਾ ਅਹਿਸਾਸ ਤੁਸੀਂ ਕਰੀ ਬੈਠੇ ਹੋ? ਤੁਸੀਂ ਸੰਗਲ ਪਾਏ ਹੋਏ ਆ, ਉਹਨਾਂ ਨੂੰ ਵੀ ਮਹਿਸੂਸ ਹੁੰਦੇ ਸੰਗਲ, ਜਾਂ ਫਿਰ ਸਿਰਫ ਤੁਸੀਂ ਕੁਝ ਚੰਦ ਲੋਕ ਹੀ ਕਰ ਰਹੇ ਆ ਇਹ ਮਹਿਸੂਸ?
ਨਹੀਂ ਨਹੀਂ, ਤੁਸੀਂ ਤੁਹਾਡੇ ਤੁਹਾਡਾ ਸਵਾਲ ਗਲਤ ਹੈ, ਚੰਦ ਲੋਕ ਨਹੀਂ ਕਰ ਰਹੇ। ਪਿਛਲੀ ਵਾਰੀ ਜਦੋਂ ਤੁਸੀਂ ਆਪ ਕਵਰ ਕੀਤਾ ਸੀ, ਉਹ ਦੇਖਿਆ ਸੀ ਕਿੰਨਾ ਲੱਖਾਂ ਦੀ ਗਿਣਤੀ ਸੀਗੀ ਮਾਰਚ ਵਿੱਚ। ਸੰਗਤ ਦਾ ਤੇ ਬਹੁਤ ਪਿਆਰ ਹੈ ਜਥੇਦਾਰ ਸਾਹਿਬ ਦੇ ਨਾਂ ਦੇ ਉੱਤੇ, ਬਹੁਤ ਸੰਗਤ ਸੰਗਤ ਜਿਹੜੀ ਹੈ ਜਥੇਦਾਰ ਸਾਹਿਬ ਨੂੰ ਪਿਆਰ ਕਰਦੀ ਹੈ, ਪਰ ਸਾਡੇ ਜਿਹੜੇ ਲੀਡਰ ਨੇ ਨਾ, ਉਹ ਨਹੀਂ ਠੀਕ ਹੈਗੇ। ਉਹ ਅਗਰ ਲੀਡਰ ਜਿਹੜੇ ਨੇ, ਸਾਰੀਆਂ ਸੰਸਥਾਵਾਂ ਮਿਲ ਕਰਕੇ ਅਗਰ ਇਹ ਇਕਜੁੱਟ ਹੋ ਕਰਕੇ, ਸ਼੍ਰੋਮਣੀ ਕਮੇਟੀ ਵੀ ਕੌਮੀ ਇਨਸਾਫ ਮੋਰਚੇ ਦੇ ਨਾਲ ਮਿਲ ਕੇ, ਜਦੋਂ ਇਹ ਇਹ ਜਿਹੜਾ ਮੋਰਚਾ ਲੱਗਾ ਨਾ ਕੌਮੀ ਇਨਸਾਫ ਮੋਰਚਾ, ਇਹ ਜਥੇਦਾਰ ਜਗਤਾਰ ਸਿੰਘ ਹਵਾਰਾ ਦੇ ਦਿਸ਼ਾ ਨਿਰਦੇਸ਼ ਨਾਲ ਲੱਗਿਆ ਔਰ ਇਹਦੀ ਅਗਵਾਈ ਜਿਹੜੀ ਹੈ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਕਰ ਰਹੇ ਨੇ।
ਵੀ ਲੀਡਰ ਗਲਤ ਕਿਉਂ ਆ? ਲੀਡਰ ਹੈ ਨਹੀਂ ਕੌਮ ਕੋਲ ਕੋਈ ਚੰਗੇ? ਕੀ ਸਮਝਦੇ ਹੋ ਫਿਰ ਤੁਸੀਂ?
ਦੇਖੋ, ਜਿਹੜਾ ਤੁਸੀਂ ਤੁਸੀਂ ਵੀ ਜਾਣਦੇ ਹੋ ਕਿ ਵੀ ਲੀਡਰ ਜਿਹੜੀਆਂ ਸੰਸਥਾਵਾਂ ਨੇ ਵੱਖ-ਵੱਖ ਧੜਿਆਂ 'ਚ ਵੰਡੀਆਂ ਗਈਆਂ ਨੇ। ਉਹ ਹੁਣ ਸੰਤ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲੇ ਵੀ ਤੇ ਇਹੋ ਗੱਲ ਕਹਿੰਦੇ ਸੀ ਕਿ ਨਿਸ਼ਾਨ ਸਾਹਿਬ ਥੱਲੇ ਇਕੱਠੇ ਹੋ ਜਾਓ, ਨਹੀਂ ਤੇ ਮਾਰ ਪਏਗੀ। ਪਈ ਨਾ ਮਾਰ? ਚੁਰਾਸੀ ਦੇਖੀ ਤੁਸੀਂ, ਤੁਹਾਡੇ ਸਾਹਮਣੇ ਹੋਈ। ਤੁਸੀਂ ਤੇ ਖੈਰ ਨਹੀਂ ਦੇਖੀ ਹੋਣੀ ਤੁਸੀਂ ਨਹੀਂ, ਮੈਂ ਦਾਸ ਨੇ ਆਪ ਅੱਖੀ ਦੇਖੀ ਚੁਰਾਸੀ, ਚੁਰਾਸੀ ਜਿੱਡੀ ਮਾਰ। ਔਰ ਆਉਣ ਵਾਲਾ ਸਮਾਂ ਹੋਰ ਭਿਆਨਕ ਹੋਣ ਜਾ ਰਿਹਾ ਹੈ, ਐਡੀ ਮਾਰ ਪੈਣੀ ਹੈ ਕਿ ਪੁੱਛਣਾ ਕੁਝ।
ਤੁਸੀਂ ਪੰਥਕ ਪਾਰਟੀ ਨੂੰ ਕਿਹਾ ਵੀ ਪੰਥਕ ਪਾਰਟੀ ਨੇ ਕੁਝ ਨਹੀਂ ਕੀਤਾ, ਫਾਈਲਾਂ ਦੱਬਤੀਆਂ। ਉਹ ਕਹਿੰਦੇ ਵੀ ਸਾਡੇ ਤੇ ਦੂਸ਼ਣ ਜਿਹੜੇ ਲਾਉਂਦੇ ਬੰਦੇ ਅਖੌਤੀ ਪੰਥਕ ਆ ਉਹ, ਵੀ ਅਸੀਂ ਤਾਂ ਆਪਣਾ ਸੱਚਾ ਫਰਜ਼ ਨਿਭਾਇਆ, ਅਸਲੀ ਪੰਥਕ ਤਾਂ ਅਸੀਂ ਆ, ਜਿਹੜੇ ਸਾਡੇ ਤੇ ਇਲਜ਼ਾਮ ਲਾਉਂਦੇ ਆ ਉਹ ਅਖੌਤੀ ਆ।
ਦੇਖੋ, ਤੁਸੀਂ ਤੁਸੀਂ ਆਪਣੇ ਸਵਾਲ ਦਾ ਆਪ ਹੀ ਜਵਾਬ ਦੇ ਦਿੱਤਾ ਕਿ ਅਖੌਤੀ, ਉਹ ਅਖੌਤੀ ਕੌਣ ਹੈ? ਜਿਨ੍ਹਾਂ ਨੇ ਫਾਈਲਾਂ ਦੱਬੀਆਂ ਜਾਂ ਜਿਨ੍ਹਾਂ ਨੇ ਫਾਈਲਾਂ ਜੱਗ ਜ਼ਾਹਿਰ ਹੋਣ ਤੋਂ ਬਾਅਦ ਕੀਤਾ? ਅੱਜ ਅੱਜ ਉਹ ਅਕਾਲ ਤਖਤ ਸਾਹਿਬ ਦੇ ਉੱਤੇ ਮਾਫੀਆਂ ਮੰਗੀ ਜਾ ਰਹੇ ਨੇ। ਜੇ ਉਹ ਅਖੌਤੀ ਨਹੀਂ ਹੈਗੇ ਤਾਂ ਮਾਫੀਆ ਕਿਉਂ ਮੰਗ ਰਹੇ? ਜੇ ਉਹ ਪੰਥਕ ਹੁੰਦੇ ਤਾਂ ਮਾਫੀ ਮੰਗਣ ਦੀ ਲੋੜ ਹੀ ਨਹੀਂ ਸੀ ਉਹਨਾਂ ਨੂੰ।
ਹੁਣ ਤੱਕ ਕੋਈ ਪੰਥ ਦਾ ਬਣ ਕੇ ਜੀਵਿਆ? ਕਿਸੇ ਪਾਰਟੀ ਨੇ ਪੰਥ ਦਾ ਭਲਾ ਕੀਤਾ ਹੁਣ ਤੱਕ? ਵੈਸੇ ਤੁਹਾਨੂੰ ਕੀ ਲੱਗਦਾ?
ਹਾਲੇ ਤੱਕ ਤੇ ਦੇਖੋ ਜੀ, ਅਸੀਂ ਜਿਹੜਾ ਦੇਖ ਰਹੇ ਹੈਗੇ ਆ, ਆਪਣੀ ਹੋਸ਼ ਸੰਭਾਲੀਏ, ਹਾਲੇ ਤੱਕ ਤੇ ਕਿਸੇ ਜਿਹੜੇ ਪੰਥਕ ਜਿਹੜੇ ਅਖਵਾਣ ਵਾਲੇ ਨੇ, ਇਹਨਾਂ ਨੇ ਕਿਸੇ ਨੇ ਕੋਈ ਪੰਥ ਦਾ ਸਵਾਰਿਆ ਨਹੀਂ ਹੈ।
ਬਾਕੀ ਆਉਣ ਵਾਲਾ ਸਮਾਂ ਦੱਸੇਗਾ ਕਿ ਜਿਹੜੇ ਲੱਗੇ ਹੋਏ ਨੇ ਵੱਡੇ ਵੱਡੇ ਜਿਹੜੇ ਲੀਡਰ, ਉਹ ਨਹੀਂ, ਛੋਟੇ ਬੰਦੇ ਜਿਹੜੇ ਪੰਥਕ ਬੰਦੇ ਨੇ, ਉਹ ਕਾਫੀ ਸਿਰ ਜੋੜ ਰਹੇ ਨੇ ਔਰ ਜਿਹੜੇ ਇਹ ਲੜਾਈ ਲੜ ਰਹੇ ਨੇ ਕੌਮੀ ਆਪਣੇ ਬੰਦੀ ਸਿੰਘਾਂ ਦੀ। ਔਰ ਉਹ ਇਸ ਵਿੱਚ ਆ ਇੱਕ ਸਾਲ ਹੋ ਚੁੱਕਿਆ, ਸੱਤ ਜਨਵਰੀ ਨੂੰ ਮੋਰਚਾ ਲੱਗਾ ਸੀ, ਅੱਜ ਇਸ ਜਿਹੜਾ ਹੈ ਫਿਰ ਗਿਆਰਾਂ ਜਨਵਰੀ ਹੋ ਗਈ ਹੈ ਤੇ ਫਿਰ ਸਾਰੇ ਇਕੱਠੇ ਹੋ ਕਰਕੇ ਇਹ ਇੱਕ ਜਿਹੜੇ ਸੁੱਤੀ ਹੋਈ ਸਰਕਾਰ ਹੈ ਉਹਨੂੰ ਜਗਾਉਣ ਵਾਸਤੇ ਜਾ ਰਹੇ।
ਸਿੰਘ ਸਾਹਿਬ, ਪਹਿਲਾਂ ਵੀ ਇਹ ਕਾਫਲੇ ਗਏ ਆ ਜੀ, ਗਵਰਨਰ ਸਾਹਿਬ ਨੂੰ ਵੀ ਤੁਸੀਂ ਮਿਲੇ ਹੋ, ਅੱਜ ਫੇਰ ਉੱਥੇ ਹੀ ਜਾ ਰਹੇ ਹੋ। ਉਹ ਪਹਿਲਾਂ ਵਾਲੀ ਜਿਹੜੀ ਯਾਤਰਾ ਉਹ ਸਫਲ ਕਿਉਂ ਨਹੀਂ ਰਹਿੰਦੀ? ਪਹਿਲਾਂ ਵਾਲਾ ਮਾਰਚ ਸਫਲ ਕਿਉਂ ਨਹੀਂ ਰਹਿੰਦਾ? ਤੁਹਾਨੂੰ ਲੱਗਦਾ ਵੀ ਫੇਰ ਉੱਥੇ ਹੀ ਬਾਰ-ਬਾਰ ਕਿਉਂ ਜਾਣਾ ਪੈ ਰਿਹਾ? ਕਿਉਂ ਇੱਕ ਇੱਕ ਵਾਰੀ ਪੱਤਰ ਦੇ ਵਿੱਚ ਕਲੈਰਿਟੀ ਹੋ ਨਹੀਂ ਸਕੀ ਵੀ ਮਸਲਾ ਕੀ ਆ? ਆਸ਼ਵਾਸਨ ਭਰੋਸੇ ਤੁਹਾਨੂੰ ਦਿੱਤੇ ਗਏ ਸੀ।
ਦੇਖੋ, ਆਸ਼ਵਾਸਨ ਇੰਨਾ ਦਿੱਤਾ ਗਿਆ ਸੀ, ਉਹਨੇ ਇਹ ਗੱਲ ਕਿਹਾ ਸੀ ਕਿ ਆਪ ਇੱਕ ਜ਼ਿੰਮੇਦਾਰ ਆਦਮੀ ਸੇ ਬਾਤ ਕਰ ਰਹੇ हैं, ਹਮ ਮੈਂ ਰਾਜਪਾਲ ਹੂੰ, किसी एक ਆਮ ਬੰਦੇ ਸੇ ਆਪ ਬਾਤ ਨਹੀਂ ਕਰ ਰਹੇ। ਤਾਂ ਉਸ ਗੱਲ ਨੂੰ ਦੇਖਦੇ ਹੋਏ ਬਈ ਚਲੋ ਇੱਕ ਰਾਜਪਾਲ ਨਾਲ ਗੱਲ ਹੋਈ ਹੈ ਤੇ ਕੁਝ ਨਾ ਕੁਝ ਹੱਲ ਨਿਕਲੇਗਾ, ਪਰ ਉਹ ਸਾਨੂੰ ਕੀ ਪਤਾ ਭਾਈ ਉਹ ਵੀ ਕੁੰਭਕਰਨ ਦੀ ਨੀਂਦ ਸੋ ਜਾਏਗਾ, ਉਹ ਸੌ ਗਿਆ। ਅੱਜ ਫਿਰ ਜਿਹੜਾ ਕੌਮ ਤੇ ਪੰਥ ਇਕੱਠਾ ਹੋ ਕਰਕੇ ਜਾ ਰਿਹਾ ਉਹਨੂੰ ਜਗਾਉਣ ਵਾਸਤੇ ਕਿ ਭਾਈ ਹਾਂ ਵੀ ਉੱਠ ਜਾ, ਫਿਰ ਆ ਗਈ ਏ ਖਾਲਸਾ ਪੰਥ, ਫਿਰ ਆ ਗਿਆ ਤੈਨੂੰ ਜਗਾਉਣ ਵਾਸਤੇ, ਇਹਦੀ ਗੱਲ ਫਿਰ ਸੁਣ ਲੈ, ਨਹੀਂ ਤੇ ਆਉਣ ਵਾਲਾ ਸਮਾਂ ਹੋਰ ਭਿਆਨਕ ਹੋ ਜਾਏਗਾ, ਇਹ ਤਿੱਖਾ ਮੋਰਚਾ ਹੋਰ ਕੀਤਾ ਜਾਏਗਾ।
ਜਦੋਂ ਕਿਸੇ ਬੱਚੇ ਨੂੰ ਉਠਾਉਣਾ ਹੁੰਦਾ ਹੈ ਸੁੱਤੇ ਪਏ ਨੂੰ, ਪਹਿਲਾਂ ਬੰਦਾ ਆਰਾਮ ਨਾਲ ਉਠਾਉਂਦਾ, ਕਈ ਵਾਰ ਨਹੀਂ ਉਹ ਆਲਸ ਵਿੱਚ ਹੁੰਦਾ, ਫਿਰ ਜ਼ੋਰ ਨਾਲ ਹਲੂਣਨਾ ਪੈਂਦਾ। ਹੁਣ ਇਹ ਕਿੱਦਾਂ ਦਾ ਹਲੂਣਾ ਤੁਹਾਡਾ ਅੱਜ ਵਾਲਾ?
ਤੁਹਾਨੂੰ ਮੈਂ ਦੱਸਿਆ ਤੇ ਹੈ, ਇਹ ਜਿਹੜਾ ਧੱਕਾ ਜਿਹੜਾ ਜ਼ੋਰ ਵਾਲਾ ਹੈ, ਔਰ ਇਸ ਤੋਂ ਆਉਣ ਵਾਲਾ ਜਿਹੜਾ ਸਮਾਂ ਹੈ ਨਾ, ਆਉਣ ਵਾਲਾ ਇਹ ਮਾਰਚ ਜਿਹੜਾ ਹੈ, ਇਹ ਹਲੂਣਾ ਹੋਰ ਤਿੱਖਾ ਹੋਣ ਜਾ ਰਿਹਾ ਔਰ ਉਹਨੂੰ ਜਗਾਉਣ ਦਾ ਤਰੀਕਾ ਜਿਹੜਾ ਹੋਰ ਤਿੱਖਾ ਹੋਣ ਜਾ ਰਿਹਾ।
ਕੀ ਲੱਗਦਾ ਹੁਣ ਤੁਹਾਨੂੰ ਕਿੰਨਾ ਚਿਰ ਇਹ ਸੰਗਲ ਇਸ ਤਰ੍ਹਾਂ ਹੀ ਪਾਉਣੇ ਪੈਣਗੇ? ਕਦੀ ਲੱਗਦਾ ਉਮੀਦ ਵੀ ਜਿਹੜਾ ਪ੍ਰਦਰਸ਼ਨ ਤੁਹਾਨੂੰ ਇਹ ਕਰਨਾ ਪੈ ਰਿਹਾ ਇਹ ਤੋਂ ਕਦੀ ਖਹਿੜਾ ਛੁੱਟੂਗਾ?
ਬਿਲਕੁਲ ਜੀ, ਆਉਣ ਵਾਲਾ ਸਮਾਂ ਤੁਸੀਂ ਦੇਖੋਗੇ ਕਿ ਜਥੇਦਾਰ ਸਾਹਿਬ ਸੰਗਤਾਂ ਦੇ ਵਿੱਚ ਆਣਗੇ ਔਰ ਸੰਗਤਾਂ ਦੇ ਵਿੱਚ ਦਰਸ਼ਨ ਵੀ ਦੇਣਗੇ। ਜਥੇਦਾਰ ਸਾਹਿਬ ਦੇ ਅੱਗੇ ਜਿਹੜੇ ਕੇਸ ਸੀਗੇ, ਚਾਰ ਕੇਸ ਜਿਹੜੇ ਹੁਣ ਬੰਦ ਪਏ ਸੀਗੇ, ਬੰਦ ਫਾਈਲਾਂ ਪਏ ਸੀ, ਫਾਈਲਾਂ ਜਿਹੜੀਆਂ ਮਿੱਟੀ ਦੇ ਉੱਤੇ ਦੱਬੀਆਂ ਹੋਈਆਂ ਸੀ, ਉਹਨਾਂ ਚੋਂ ਤਿੰਨ ਕੇਸਾਂ 'ਚੋਂ ਜਥੇਦਾਰ ਸਾਹਿਬ ਬਰੀ ਹੋਏ ਨੇ ਔਰ ਇੱਕ ਖਰੜ ਦਾ ਕੇਸ ਹੈ, ਉਹ ਵੀ ਜਿਹੜਾ ਕਿ ਜਲਦੀ ਉਹਦੇ 'ਚ ਵੀ ਬਰੀ ਹੋਣ ਜਾਣੇ।
ਕਿੰਨੇ ਕੇਸ ਪੈਂਡਿੰਗ ਹੈ ਜੀ ਹੁਣ?
ਸਿਰਫ ਇੱਕ ਖਰੜ ਵਾਲਾ ਕੇਸ ਪੈਂਡਿੰਗ ਹੈਗਾ ਤੇ ਇੱਕ ਬੇਅੰਤੇ ਬੁੱਚੜ ਵਾਲਾ ਕੇਸ ਪੈਂਡਿੰਗ ਹੈਗਾ। ਬੇਅੰਤੇ ਬੁੱਚੜ ਵਾਲਾ ਜਿਹੜਾ ਕੇਸ ਹੈ ਉਹ ਸੁਪਰੀਮ ਕੋਰਟ 'ਚ ਸੁਣਵਾਈ ਹੋਏਗੀ। ਉਹ ਇੱਕ ਜਿਹੜਾ ਖਰੜ ਮੋਹਾਲੀ ਵਾਲਾ ਕੇਸ ਹੈ, ਉਹ ਉਹਦੀ ਤਰੀਕ ਜਿਹੜੀ ਹੈ ਪਹਿਲਾਂ ਅੱਠ ਤਰੀਕ ਪਈ ਸੀਗੀ, ਹੁਣ ਪੰਦਰਾਂ ਤਰੀਕ ਹੈਗੀ ਹੈ ਔਰ ਸਾਨੂੰ ਉਮੀਦ ਹੈ ਗੁਰੂ ਪਾਤਸ਼ਾਹ ਸਾਡੇ ਤੇ ਮਿਹਰ ਕਰਨਗੇ, ਉਹਦੇ 'ਚ ਵੀ ਜਥੇਦਾਰ ਸਾਹਿਬ ਬਾਇੱਜ਼ਤ ਬਰੀ ਹੋ ਕੇ ਜਾਣਗੇ।
ਸੋ ਬਿਲਕੁਲ ਇੱਕ ਜੋ ਸਿੰਬੋਲਿਕ ਪ੍ਰਦਰਸ਼ਨ ਹੈ, ਹੱਥਾਂ ਦੇ ਵਿੱਚ ਬੇੜੀਆਂ, ਹੱਥ ਕੜੀਆਂ, ਪੈਰਾਂ 'ਚ ਬੇੜੀਆਂ, ਸੰਗਲ ਪਹਿਨ ਕਰਕੇ ਜੋ ਪ੍ਰਦਰਸ਼ਨ ਕੀਤਾ ਜਾ ਰਿਹਾ, ਤੇ ਇਹ ਵੀ ਕਿਹਾ ਜਾ ਰਿਹਾ ਕਿ ਇੱਕ ਹਲੂਣਾ ਹੈ, ਉਹਨਾਂ ਆਗੂਆਂ ਨੂੰ ਜਾਂ ਸਰਕਾਰ ਦੇ ਉਹਨਾਂ ਨੁਮਾਇੰਦਿਆਂ ਨੂੰ ਜਿਨ੍ਹਾਂ ਨੇ ਪਹਿਲਾਂ ਸਾਨੂੰ ਇਹ ਕਹਿ ਕੇ ਭਰੋਸੇ ਦਿੱਤੇ ਸੀ ਕਿ ਤੁਸੀਂ ਇੱਕ ਜ਼ਿੰਮੇਵਾਰ ਵਿਅਕਤੀ ਦੇ ਨਾਲ ਗੱਲ ਕਰ ਰਹੇ ਹੋ ਤੇ ਅਸੀਂ ਇਹ ਆਵਾਜ਼ ਜਿਹੜੀ ਹੈਗੀ ਹੈ ਤੁਹਾਡੀ ਉੱਪਰ ਪਹੁੰਚਾਵਾਂਗੇ ਤੇ ਤੁਹਾਡੇ ਮਸਲਿਆਂ ਦਾ ਹੱਲ ਕਰਾਂਗੇ। ਸੋ ਇਸ ਵਾਰ ਇਹ ਹਲੂਣਾ ਜੋ ਥੋੜਾ ਤਿੱਖੇ ਰੂਪ ਦੇ ਵਿੱਚ ਦੇਣ ਦੀ ਗੱਲ ਵੀ ਆਖੀ ਜਾ ਰਹੀ ਹੈ, ਪਰ ਇਸ ਦਾ ਅਸਰ ਕੀ ਰਹਿੰਦਾ ਭਵਿੱਖ ਦੇ ਵਿੱਚ, ਇਹ ਆਉਣ ਵਾਲੇ ਸਮੇਂ 'ਚ ਵੇਖਣ ਵਾਲੀ ਗੱਲ ਰਹੇਗੀ। ਗੁਰਪ੍ਰੀਤ ਸਿੰਘ ਦੇ ਨਾਲ ਸਤਨਾਮ ਸਿੰਘ, punjabi lok channel.